ਮੁੱਖ ਮੰਤਰੀ ਭਗਵੰਤ ਮਾਨ ਅੱਜ ਹਲਕਾ ਮਜੀਠਾ 'ਚ ਪਹੁੰਚੇ। ਤਲਬੀਰ ਸਿੰਘ ਗਿੱਲ ਵੱਲੋਂ ਕਰਵਾਈ ਗਈ ਵਿਸ਼ਾਲ ਰੈਲੀ 'ਚ ਕੀਤਾ ਸੰਬੋਧਨ। ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਆਗੂ ਰੈਲੀ 'ਚ ਪਹੁੰਚੇ। ਇਸ ਰੈਲੀ 'ਚ ਸੀਐਮ ਭਗਵੰਤ ਮਾਨ ਵੱਲੋਂ ਤਲਬੀਰ ਸਿੰਘ ਗਿੱਲ ਨੂੰ ਹਲਕਾ ਮਜੀਠਾ ਤੋਂ ਦੋ ਹਜ਼ਾਰ ਸਤਾਈ ਦੇ ਲਈ ਉਮੀਦਵਾਰ ਵੀ ਐਲਾਨਿਆ ਗਿਆ। ਇਸ ਮੌਕੇ ਤਲਬੀਰ ਸਿੰਘ ਗਿੱਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਕਾਲੀ ਦਲ, ਕਾਂਗਰਸ ਅਤੇ ਬੀਜੇਪੀ ਉੱਪਰ ਤਿੱਖੇ ਨਿਸ਼ਾਨੇ ਸਾਧੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਤਲਬੀਰ ਸਿੰਘ ਗਿੱਲ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ। ਲੈ ਦੱਸੋ ਯਾਰ, ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਬਈ? ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ, ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ, ਇਹੋ ਜਿਹਾ ਕੁਝ ਹੀ ਹੋਊਗਾ ਫਿਰ। ਸੋ ਵੀਰੋ, ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ। ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ, ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ, ਸਿਰ ਝੁਕ ਜਾਂਦਾ। ਸਿਖਾਇਆ ਹੀ ਸਾਨੂੰ ਇਹ ਹੈ। ਪਰ ਜਿਹੜੇ ਇਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉੱਤੇ, ਇਹ ਇਹ ਬਹੁਤ ਦੁੱਖ ਦੀ ਗੱਲ ਆ। ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ, ਸਾਰਿਆਂ ਦੇ ਅਸੀਂ ਕਦਰ ਕਰਦੇ ਹਾਂ, ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ। ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ, ਦਿਨੇ ਰਾਸ਼ਟਰਪਤੀ ਆਏ ਸੀ, ਸਾਡੇ ਦੇਸ਼ ਦੇ ਰਾਸ਼ਟਰਪਤੀ, ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ। ਮੈਂ ਅਕਾਲ ਤਖਤ ਸਾਹਿਬ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਅਹੁਦਾ ਹੈ, ਮੈਂ ਕੋਈ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦਾ, ਪਰ ਜੇ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ, ਤਾਂ ਅਸੀਂ ਫਿਰ ਅਕਾਲ ਤਖਤ ਸਾਹਿਬ ਚੁਣਿਆ, ਤੁਹਾਡੇ ਸਾਹਮਣੇ ਚੁਣਿਆ।
ਸੋ ਇਸ ਕਰਕੇ ਵੀਰੋ, ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ, ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ। ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੀਰੀ ਪੀਰੀ, ਤੇ ਇਹ ਉਦੋਂ ਉਦੋਂ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ। ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ, ਮੇਰਾ ਨਾਮ ਬਦਨਾਮ ਕਰੀ ਜਾਂਦੇ ਆ, ਇਹਨੇ ਮੱਥਾ ਲਾ ਲਿਆ। ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ? ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ? ਨਹੀਂ ਹੋ ਸਕਦਾ ਜੀ, ਕਦੇ ਵੀ ਨਹੀਂ ਹੋ ਸਕਦਾ। ਮੱਥਾ ਇਹਨਾਂ ਨੇ ਲਾਇਆ ਸੀ। ਜਦੋਂ ਚਾਹੁੰਦੇ ਆ ਜਥੇਦਾਰ ਬਦਲ ਦੋ, ਜਦੋਂ ਚਾਹੁੰਦੇ ਆ ਜਥੇਦਾਰ ਨੂੰ ਘਰੇ ਬੁਲਾ ਲਓ, ਜਦੋਂ ਚਾਹੁੰਦੇ ਆ ਜਿਹਨੂੰ ਮਰਜ਼ੀ ਮਾਫ ਕਰ ਦੋ, ਜਦੋਂ ਚਾਹੁੰਦੇ ਆ ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦੋ। ਮੱਥਾ ਇਹਨਾਂ ਨੇ ਲਾਇਆ ਹੋਇਆ। ਉਹ ਗੁਰੂ ਫਿਰ ਨਵੇੜੀ ਵੀ ਜਾਂਦਾ, ਗੁਰੂ ਫਿਰ ਨਵੇੜੀ ਜਾਂਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਗੁਰੂ ਦਾ ਸਿਪਾਹੀ ਹੋਣਾ ਚਾਹੀਦਾ ਸੀ ਤੇ ਸੁਖਬੀਰ ਬਾਦਲ ਦਾ ਸਿਪਾਹੀ ਬਿਠਾ ਰੱਖਿਆ, ਫਿਰ ਇਹੋ ਜਿਹਾ ਕੁਛ ਹੀ ਹੋਊਗਾ। ਮੈਂ ਤਾਂ ਕਹਿਣਾ ਕਿ ਧਾਮੀ ਸਾਹਿਬ, ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟੀ ਨਾਲ ਜਾ ਸਕਦੇ ਹੋ, ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ, ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿਹਦੇ ਨਾਲ ਮਰਜ਼ੀ ਚੱਲ ਜਾਓ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ 'ਚ ਬਿਸਤਰੇ ਰੱਖ ਲਓ ਗੱਡੀਆਂ 'ਚ, ਦੋ ਹਜ਼ਾਰ ਸਤਾਈ 'ਚ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਹੈ। ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲਓ, ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ, ਫਿਰ ਗੋਲੀਆਂ ਚੱਲਣਗੀਆਂ, ਫਿਰ ਡੀਜੀਪੀ ਜਿਹੜਾ ਸੁਮੇਧ ਸੈਣੀ ਲਾਉਣਾ ਹੈ। ਤੁਸੀਂ ਐਂ ਕਹਿ ਰਹੇ ਹੋ, ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਓਗੇ, ਐਂ ਕਹਿ ਰਹੇ ਹੋ ਤੁਸੀਂ। ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਹੈ, ਉਹ ਤੋਂ ਬਾਅਦ ਫੇਰ ਮੁੱਕਰ ਗਿਆ, ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਿਤਾ ਸੀ। ਯਾਰ ਪਰਮਾਤਮਾ ਹੀ ਦੇਖੂਗਾ ਜੀ। ਦੇਖੋ ਇਹ ਤਾਂ ਇਹ ਤਾਂ ਉਸੇ ਕਚਹਿਰੀ 'ਚ ਹੀ ਨਿਬੇੜੇ ਹੋਣੇ ਆ, ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਅਮਲ ਮਾੜੇ ਨੇ ਤਾਂ ਨਿਬੇੜੇ ਮਾੜੇ ਹੋ ਜਾਣਗੇ, ਅਮਲ ਚੰਗੇ ਨੇ ਨਿਬੇੜੇ ਚੰਗੇ ਹੋ ਜਾਣਗੇ। ਸੋ ਵੀਰੋ, ਆਹ ਤੁਹਾਡਾ ਇਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ, ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਛੁਟਕਾਰਾ ਹੋ ਜਾਊਗਾ ਇਹਨਾਂ ਤੋਂ, ਜ਼ਾਲਮਾਂ ਤੋਂ। ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ? ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ, ਮੰਨ ਲੈਂਦਾ, ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆਹ ਕਾਰਾ ਕਰ ਦੂਗਾ। ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ, ਇਹਦਾ ਮਤਲਬ ਪਤਾ ਸੀ, ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ। ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਵੋਟਾਂ ਬੂਟਾਂ ਪਵਾਉਂਦੇ ਤਾਂ ਕਾਨੂੰਨ ਸੀ, ਉਹ ਤਾਂ ਬਸ ਧੱਕਾ ਹੀ ਕਰਦੇ ਸੀ। ਸੋ ਵੀਰੋ, ਤਨਵੀਰ ਬੈਠਾ ਹੈ, ਤਨਵੀਰ ਇੱਕ ਮਿੰਟ ਇੱਧਰ, ਤਨਵੀਰ ਗਿੱਲ ਬੈਠਾ। ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆਹ ਚਾਹੀਦਾ ਹੈ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਸਾਰਾ ਤੇਰਾ ਹੋ ਜਾਊਗਾ। ਤੇ ਨਾਲ ਇਹਨੇ ਕਿਹਾ, ਕਹਿੰਦਾ ਬਾਕੀ ਫਿਰ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ। ਮੈਂ ਸੋਚਿਆ, ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ, ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਚ ਦੇ ਦਿਆਂਗੇ। ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਦੇ। ਹੁਣ ਮੈਥੋਂ ਨਹੀਂ ਮੰਗਣਾ, ਤੇਰੇ ਹੀ ਸਾਈਨ ਚੱਲਣ ਲੱਗ ਜਾਣਗੇ। ਉਧਰ ਲੋਕ ਲੋਕਾਂ 'ਚ ਹੀ ਰੱਬ ਵਸਦਾ, ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ ਬਸ। ਸੋ ਵੀਰੋ ਵੀਰੋ ਪਹਿਲਾਂ ਜੋ ਹੋਣਾ ਸੀ ਹੋ ਗਿਆ। ਅੰਗਰੇਜ਼ੀ ਦੀ ਕਹਾਵਤ ਹੈ, even God can't change past. ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ, ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ। ਸੋ ਇਸ ਕਰਕੇ ਤੁਹਾਡੇ ਮੂਹਰੇ ਬੇਨਤੀ ਹੈ, ਐਨਾ ਹੀ ਪਿਆਰ, ਆਹੀ ਪਿਆਰ ਬਣਾਈ ਰੱਖੋ, ਆਹੀ ਪਿਆਰ। ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲੇ, ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ, ਤਿੰਨ ਤਿੰਨ ਕਿਲੋਮੀਟਰ ਚਾਰ ਚਾਰ ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਹੈ, ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ, ਉੱਥੇ I card ਦਿਖਾ ਕੇ ਜਾਂਦੇ ਆ, ਬੀਐਸਐਫ ਤਲਾਸ਼ੀ ਲੈਂਦੀ, ਅੱਧਾ ਟਾਈਮ ਬੀਐਸਐਫ ਦਾ ਤਲਾਸ਼ੀਆਂ 'ਚ ਨਿਕਲ ਜਾਂਦਾ। ਫਿਰ ਬੀਐਸਐਫ ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ। ਉੱਚੀ ਫਸਲ ਨਹੀਂ ਬੀਜ ਸਕਦੇ, ਕੋਈ ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ ਜਿਹ 'ਚ ਬੰਦਾ ਲੁਕ ਜਾਂਦਾ ਹੋਵੇ, ਕਿਉਂਕਿ ਬਾਰਡਰ ਹੈ। ਮੈਂ ਕਿਹਾ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ ਡੇਢ ਸੌ ਮੀਟਰ ਦਾ, ਪਰ ਤੁਸੀਂ ਐ ਕਰੋ ਤਿੰਨ ਸੌ ਹੀ ਰੱਖ ਲਓ, ਦੁੱਗਣਾ ਰੱਖ ਲਓ, ਤਿੰਨ ਸੌ ਮੀਟਰ ਤੇ ਤਾਰ ਲੈ ਜਾਓ, ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇੱਧਰਲੇ ਪਾਸੇ ਆ ਜਾਊਗੀ, ਤੇ ਘੱਟੋ ਘੱਟ ਉਹਨਾਂ ਨੂੰ ਬੀਐਸਐਫ ਨੂੰ ਵੀ ਸੁਖਾਈ ਹੋ ਜਾਊਗੀ, ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ। ਆਹ ਗੱਲ ਮੁੱਦਾ ਉਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਮੈਂ ਤਿੰਨ ਚਾਰ ਵਾਰੀ ਮੁੱਦਾ ਉਠਾਇਆ, ਮੈਂ ਕਿਹਾ ਜੀ ਕਰਕੇ ਦੇਖ ਲਓ, ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ, ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ, ਅੱਗੇ ਤੱਕ ਉਹਨਾਂ ਦੇ ਡੀਪ ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ। ਸੋ ਇਸ ਕਰਕੇ ਵੀਰੋ ਆਹ ਮੁੱਦਾ ਕੱਲ ਪਹਿਲਾਂ ਚੱਕਿਆ ਮੈਂ। ਫਿਰ ਮੈਂ ਕਿਹਾ, ਮੈਂ ਕਿਹਾ ਜੀ ਕਣਕ ਕਣਕ ਤਾਂ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ, ਚੌਲ ਚੱਕੋ ਜੀ, ਕਣਕ ਵੀ ਦੇਵਾਂਗੇ। ਹੜ੍ਹ ਆਏ, ਮੈਂ ਕਿਹਾ ਜੀ ਕੋਈ ਸੂਬਾ, ਗ੍ਰਹਿ ਮੰਤਰੀ ਸਾਹਿਬ, ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ੍ਹ ਦਸ ਸਾਲ ਨਹੀਂ ਉੱਠ ਸਕਦਾ ਸੀ। ਇਹ ਇਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ, ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ, ਬਿਸਤਰਿਆਂ ਦੀਆਂ, ਰਾਸ਼ਨ ਦੀਆਂ ਤੁਰ ਪੈਂਦੇ ਨੇ। ਅਸੀਂ ਘੰਟਿਆਂ 'ਚ ਖੜੇ ਹੋ ਗਏ ਦੁਬਾਰੇ, ਦੱਸੋ ਕਿੰਨੀ ਕਣਕ ਚਾਹੀਦੀ ਹੈ, ਅਸੀਂ ਦੇਵਾਂਗੇ ਤੁਹਾਨੂੰ। ਸਾਡੀਆਂ ਤਾਂ ਜ਼ਮੀਨਾਂ ਵੀ ਰੁੜ ਗਈਆਂ, ਦਰਿਆਵਾਂ 'ਚ ਜ਼ਮੀਨਾਂ ਰੁੜ ਗਈਆਂ, ਕੋਈ ਗੱਲ ਨਹੀਂ, ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ, ਅਸੀਂ ਫੇਰ ਠੀਕ ਕਰ ਲਾਂਗੇ। ਅਸੀਂ ਜਿਸ ਜਿਹਦਾ ਜਿਹਦਾ ਖੇਤ ਉਹਦੀ ਰੇਤ ਸਕੀਮ ਚਲਾਤੀ, ਚੱਕ ਲਓ ਆਪਦਾ ਰੇਤਾ, ਉਹ ਵੇਚ ਦੋ, ਕੋਈ ਗੱਲ ਨਹੀਂ। ਜੇ ਪਰਮਾਤਮਾ ਨੇ ਇੱਧਰਲੇ ਪਾਸਿਓਂ ਮਾਰ ਪਾਈ ਹੈ, ਇੱਧਰਲੇ ਪਾਸਿਓਂ ਕਮਾ ਲਓ। ਦਸ ਦਸ ਹਜ਼ਾਰ ਦੀ ਟਰਾਲੀ ਵਿਕੀ ਹੈ ਜੀ ਰੇਤੇ ਦੀ, ਕਰੋ ਕਰੋ ਕੰਮ। ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਨੂੰ ਅਲਾਉ ਕਰਤਾ ਕਿ ਡੀਸਿਲਟਿੰਗ ਕਰ ਲਓ, ਰੇਤਾ ਚਕਾ ਦਿਓ, ਗਾਦ ਕੱਢ ਦਿਓ। ਸੋ ਵੀਰੇ ਗਾਦ ਇਹ ਕਿਸੇ ਨੂੰ ਪਤਾ ਹੋਊਗਾ? ਇਹ ਸਾਰੇ ਉਹ ਇੱਕ ਬਾਰਾਂ ਪੰਜ ਅੜਤਾਲੀ ਕਹੀ ਜਾਂਦਾ, ਪਹਾੜੇ ਹੀ ਬਦਲ ਕੇ ਰੱਖਤੇ। ਦੱਸੋ, ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ ਚੌਦਾਂ ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ ਬਾਰਾਂ ਪੰਜ ਅੜਤਾਲੀ ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲੋਗੇ ਜਦੋਂ ਬਾਰਾਂ ਪੰਜ ਛੱਤੀ ਹੋ ਗਿਆ। ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ ਦਿਓ ਜਵਾ। ਮੈਂ ਆਖਿਆ ਚੱਲ ਜਵਾਕਾਂ ਨੂੰ ਪੜ੍ਹ ਲੈਣ ਦਿਓ ਯਾਰ, ਖੋਲ ਦਿਓ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਜੇ ਕਿਤੇ ਜ਼ਿੰਦਗੀ 'ਚ ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ ਸੱਠ ਸੀਟਾਂ ਆ ਗਈਆਂ, ਇਹ ਅੜਤਾਲੀ ਗਿਣਨਗੇ, ਗਿਣਤੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ ਬੱਤੀ ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ ਦੋ ਹਜ਼ਾਰ ਪੱਚੀ ਦੇ ਅਖੀਰ ਜੇ 'ਚ, ਛੱਬੀ ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ, ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਹਾਂ, ਪਹਿਲਾਂ ਸਮਝਾ ਹੀ ਲੈਂਦੇ ਹਾਂ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ, ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ।
ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟਿਆ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਹੈ, ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟਿਆ। ਹੁਣ ਕਿਤੇ ਜਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਹੋਇਆ ਕਿ ਹਾਂ ਯਾਰ ਬਹੁਤ ਵਧੀਆ ਕੀਤਾ ਤੁਸੀਂ। ਹਾਲਾਂਕਿ ਮੇਰਾ ਫਰਜ਼ ਆ ਉਹ, ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ ਬਹੁਤ ਹੀ ਵੱਡੀ ਸ਼ਖਸੀਅਤ, ਉਹ ਤਾਂ ਤੁਰ ਪਏ ਸੀ ਨਾ, ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ। ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ, ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ? ਤੇ ਉਹ ਤੁਰ ਪਏ। ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ, ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ। ਤੇ ਜਿਹੜੇ ਆਏ ਸੀ ਨਾ ਕਿਰਪਾ ਕਿਰਪਾ ਚੰਦ, ਪੰਡਿਤ ਕਿਰਪਾ ਚੰਦ, ਜਿਹੜੇ ਕਸ਼ਮੀਰ ਤੋਂ ਪੰਡਤ ਆਏ ਸੀ, ਉਹ ਕਿਰਪਾ ਚੰਦ ਦੀ ਅਗਵਾਈ ਚ ਆਏ ਸੀ। ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰ ਪਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਫਿਰ ਕਿਰਪਾ ਚੰਦ ਘਰੇ ਨਹੀਂ ਗਿਆ ਵਾਪਸ। ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਅੰਮ੍ਰਿਤ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਕਿਰਪਾ ਸਿੰਘ। ਉਹ ਉਹ ਗਏ ਨਹੀਂ ਵਾਪਸ ਘਰੇ। ਇਹ ਪੜ੍ਹਾਇਆ ਤੁਹਾਨੂੰ ਕਿਸੇ ਨੇ? ਨਹੀਂ ਪੜ੍ਹਾਇਆ, ਹੋਰ ਹੀ ਕੁਝ ਪੜ੍ਹਾਈ ਜਾਂਦੇ। ਇਹੋ ਜਿਹੀਆਂ ਚੀਜ਼ਾਂ ਇਤਿਹਾਸ ਪੜ੍ਹਾਉਣ ਬਾਰੇ ਅਸੀਂ ਸਬਜੈਕਟ ਜਿਹੜੇ ਨੇ ਸਕੂਲਾਂ 'ਚ ਵੀ ਲਾਵਾਂਗੇ। ਸਾਰਾ ਕੁਝ ਪੜ੍ਹਾਓ, ਸਭ ਦਾ ਪੜ੍ਹਾਓ। ਜੇ ਤੁਹਾਨੂੰ ਕਿਸੇ ਨੂੰ ਟਾਹਲੀ ਪੂਜ ਕੇ ਸਕੂਨ ਮਿਲਦਾ, ਟਾਹਲੀ ਦੀ ਪੂਜਾ ਕਰਕੇ, ਮੈਨੂੰ ਕੋਈ ਹੱਕ ਨਹੀਂ ਮੈਂ ਕਹਾਂ ਤੇਰੀ ਟਾਹਲੀ ਨਾਲੋਂ ਮੇਰੀ ਬੇਰੀ ਵਧੀਆ। ਨਾ, ਸਕੂਨ ਤੁਹਾਨੂੰ ਜਿੱਥੇ ਮਿਲਦਾ ਉਹ ਤੁਹਾਡਾ ਕੰਮ, ਇਹ ਤੁਹਾਡਾ ਨਿੱਜ ਹੈ, ਇਹ ਤੁਹਾਡੀ ਆਪਣੀ ਸੋਚ ਹੈ। ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਅਸੀਂ ਕੋਈ ਰਾਜਨੀਤੀ ਵੋਟਾਂ ਦੀ ਨਹੀਂ ਕਰਦੇ। ਬਸ ਇੰਨਾ ਕੁ ਕਿ ਜਿਵੇਂ ਤੁਸੀਂ ਅੱਜ ਪਿਆਰ ਨਾਲ ਆਏ ਹੋ, ਜੇ ਕਿਤੇ ਇਹੀ ਪਿਆਰ ਐਂ ਰਵੇ ਤਾਂ ਅਸੀਂ ਤਾਂ ਨਾ ਥੱਕਦੇ ਹਾਂ ਨਾ ਅੱਕਦੇ ਹਾਂ। ਬਸ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ, ਭਾਵੇਂ ਇਹ ਤੋਂ ਵੱਧ ਵਧਾਈ ਨਾ ਪਰ ਘਟਾਈ ਨਾ, ਇੰਨੀ ਕੁ ਬਣੀ ਰਹੇ, ਸਮੱਤ ਬਖਸ਼ੀ, ਬਲ ਬਖਸ਼ੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ, ਕਿਉਂਕਿ ਉਹ ਇੱਥੇ ਤਾਂ ਹੈ ਨਹੀਂ, ਉਹ ਤਾਂ ਨਾਭੇ ਹੈ। ਹੁਣ ਨਾਭੇ ਤੱਕ ਆਵਾਜ਼ ਤਾਂ ਫਿਰ ਇੱਥੋਂ ਹੀ ਜਾਣੀ ਚਾਹੀਦੀ ਹੈ ਨਾ। ਇਨਕਲਾਬ। ਦੇਖੋ ਲੁਧਿਆਣਾ ਤਾਂ ਟੱਪ ਗਏ, ਲੁਧਿਆਣਾ ਟੱਪ ਗਏ ਆਪਾਂ, ਥੋੜਾ ਜਿਹਾ ਹੋਰ ਬਸ ਸਿੱਧਾ ਨਾਭੇ। ਇਨਕਲਾਬ, ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਕਾਲਜ ਦਾ ਵੀ ਪ੍ਰਬੰਧ ਹੋਊਗਾ ਤੇ ਤੁਹਾਡੇ ਓਪਨ ਜਿਮ ਵੀ ਲੱਗੂਗਾ ਪਾਰਕ 'ਚ। ਕੱਲਾ ਪਾਰਕ ਨਹੀਂ ਬਣੂਗਾ, ਉਹ 'ਚ ਓਪਨ ਜਿਮ ਲਾਵਾਂਗੇ। ਉੱਥੇ ਜਿਮ ਦੀਆਂ ਮਸ਼ੀਨਾਂ ਅਲੱਗ-ਅਲੱਗ ਐਂ ਲੱਗ ਜਾਂਦੀਆਂ ਨੇ। ਅੱਜ ਕੱਲ੍ਹ ਓਪਨ ਜਿਮ ਆਏ ਨੇ, ਪਾਰਕ ਦੇ ਵਿੱਚ ਓਪਨ ਜਿਮ ਵੀ ਲੱਗੂਗਾ। ਕੱਲ ਤੁਸੀਂ ਕੱਲਾ ਪਾਰਕ ਮੰਗਿਆ ਨਾ, ਓਪਨ ਜਿਮ ਵੀ ਲੱਗੂਗਾ।
ਵੀਰੋ, ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਦਿਨ ਆ। ਕੁਝ ਦਿਨ ਪਹਿਲਾਂ C M ਸਾਹਿਬ, ਅਸੀਂ ਇੱਥੇ ਦਾਣਾ ਮੰਡੀ ਦੇ ਵਿੱਚ ਇੱਕ ਰੈਲੀ ਕੀਤੀ ਸੀ। ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਆਏ, ਉਦੋਂ ਵੀ ਇਸੇ ਤਰ੍ਹਾਂ ਠਾਠਾ ਮਾਰਦਾ ਇਕੱਠ ਹੋਇਆ ਔਰ ਮੈਂ ਉਸ ਦਿਨ ਇਹ ਗੱਲ ਕਹਿਤੀ ਸੀ ਕਿ ਅੱਜ ਦੇ ਇਸ ਠਾਠਾ ਮਾਰਦੇ ਇਕੱਠ ਨੇ ਮੋਹਰ ਲਾਤੀ ਆ ਕਿ ਹਲਕਾ ਮਜੀਠਾ ਐਤਕੀ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਕਰਾਊਗਾ ਔਰ ਲੋਕਾਂ ਨੇ ਕਰਵਾਈ। ਇਹਦੇ 'ਚ ਕੋਈ ਦੋ ਰਾਏ ਨਹੀਂ। ਹਰ ਇੱਕ ਭੈਣ ਭਰਾ ਨੇ ਦਿਨ ਰਾਤ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਸਰ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ। ਸਾਡੇ ਤੇਤੀ ਬਲਾਕ ਸੰਮਤੀਆਂ ਸੀ, ਜਿਹਦੇ ਵਿੱਚੋਂ ਸਰ ਆਪਣੀਆਂ ਉਨੱਤੀ ਬਣੀਆਂ, ਤਿੰਨ ਅਕਾਲੀ ਦਲ ਦੀਆਂ ਬਣੀਆਂ ਤੇ ਸਰ ਇੱਕ ਕਾਂਗਰਸ ਦੀ ਬਣੀ। ਔਰ ਸਰ ਵੱਡੀ ਗੱਲ ਇੱਥੇ, ਸਭ ਤੋਂ ਵੱਡੀ ਗੱਲ ਇੱਥੇ ਅਕਾਲੀ ਤੇ ਕਾਂਗਰਸੀ ਇਕੱਠੇ ਹੋ ਗਏ। ਸਰ ਕਾਂਗਰਸ ਨੇ ਬਾਈਕਾਟ ਕਰਤਾ, ਉਹਨਾਂ ਦਾ ਇੱਕੋ ਬੰਦਾ ਗੁਰਜੀਤ ਔਜਲੇ ਦੇ ਗਰੁੱਪ ਦਾ ਖਲੋਤਾ ਰਹਿ ਗਿਆ, ਜਿਹੜੇ ਬਾਕੀ ਔਰ ਜਿਨ੍ਹਾਂ ਨੂੰ ਮਾਝਾ ਬ੍ਰਿਗੇਡ ਕਹਿੰਦੇ ਨੇ, ਉਹਨਾਂ ਨੇ ਬਾਈਕਾਟ ਕਰਤਾ। ਰਾਜਾ ਸਾਂਸੀ 'ਚ ਵੀ ਕਰਤਾ, ਮਜੀਠੇ ਵੀ ਕਰਤਾ, ਹੋਰ ਇੱਕ ਦੋ ਹਲਕਿਆਂ 'ਚ ਕਰਤਾ। ਔਰ ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੇ ਇਕੱਠੇ ਹੋ ਗਏ, ਪਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੇ ਤੇ ਇਹੋ ਜਿਹਾ ਮਿਹਰ ਭਰਿਆ ਹੱਥ ਰੱਖਿਆ, ਇਹੋ ਜਿਹੀ ਕਿਰਪਾ ਕੀਤੀ, ਸਰ ਅਸੀਂ ਦੋਵੇਂ ਮਾਂਜ ਕੇ ਰੱਖਦੇ, ਅਸੀਂ ਦੋਵੇਂ ਮਾਂਜ ਕੇ ਰੱਖਦੇ ਤੇ ਵੱਡੀ ਜਿੱਤ ਜਿਹੜੀ ਇਸ ਹਲਕੇ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਹੋਈ। ਚਾਰ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ। ਸਰ ਅਸੀਂ ਬੜੇ ਮਾਣ ਨਾਲ ਕਹਿੰਦੇ ਆ ਕਿ ਇੱਥੇ ਜਦੋਂ ਵੀ ਉਹ ਵੀ ਚਾਰੇ ਚੋਂ ਤਿੰਨ ਸਰ ਅਸੀਂ ਜਿੱਤੇ। ਇੱਥੇ ਪਹਿਲਾਂ ਹਮੇਸ਼ਾ ਜਦੋਂ ਵੀ ਕਿਤੇ ਕੋਈ ਗੱਲ ਚੱਲਦੀ ਸੀ ਤੇ ਅਕਾਲੀ ਅਕਾਲੀ ਦਲ ਦੀ ਚੱਲਦੀ ਸੀ ਔਰ ਕਾਂਗਰਸ ਦੀ ਸਰ ਸਰਕਾਰ ਸੀ ਤੇ ਤਾਂ ਵੀ ਸੰਮਤੀਆਂ ਸਾਰੀਆਂ ਜਿੱਤ ਗਏ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਏ। ਪਰ ਤੁਸੀਂ ਐਤਕੀ ਆਪਣੇ ਛੋਟੇ ਭਰਾ ਤੇ ਮਿਹਰ ਭਰਿਆ ਹੱਥ ਰੱਖਿਆ। ਤੁਸੀਂ ਮੈਨੂੰ ਇੱਥੋਂ ਦਾ ਜਦੋਂ ਦਾ ਹਲਕਾ ਇੰਚਾਰਜ ਲਾਇਆ, ਮੈਂ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹਨਾਂ ਲੋਕਾਂ ਨੂੰ, ਇਹਨਾਂ ਮੇਰੇ ਭੈਣ ਭਰਾਵਾਂ ਨੂੰ ਪੁੱਛ ਲਓ, ਕਿਸੇ ਨੇ ਮੈਨੂੰ ਪਿੰਡ ਸੱਦਿਆ ਹੋਵੇ, ਕਿਸੇ ਨੇ ਮੈਨੂੰ ਘਰ ਦੀ ਮਿਲਣੀ ਕਿਹਾ ਹੋਵੇ, ਮੈਂ ਆਪਣੇ ਪਰਿਵਾਰ ਨੂੰ ਟਾਈਮ ਕੱਢ ਦਿੱਤਾ, ਪਰ ਮੈਂ ਇਸ ਪਰਿਵਾਰ ਨੂੰ ਵੱਧ ਟਾਈਮ ਦਿੱਤਾ ਕਿਉਂਕਿ ਸਾਰੇ ਮੇਰੇ ਪਰਿਵਾਰ ਨੇ। ਔਰ ਔਰ ਇਹਨਾਂ ਭੈਣ ਭਰਾਵਾਂ ਨੇ ਐਤਕੀ ਇੱਥੋਂ ਦਾ ਜਿਹੜੇ ਹੰਕਾਰੀ ਬੰਦੇ ਸੀ, ਉਹਨਾਂ ਦਾ ਸਭ ਤਖਤਾ ਪਲਟ ਕੇ ਰੱਖਤਾ। ਸਭ ਤੁਸੀਂ ਵੇਖਿਆ ਹੋਣਾ, ਇੱਕੋ ਹਲਕਾ ਮਜੀਠਾ ਜਿੱਥੇ ਸੁਖਬੀਰ ਬਾਦਲ ਆਇਆ ਸਰ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ ਸੁਖਬੀਰ ਬਾਦਲ ਆ ਕੇ ਸਾਡੇ ਖਿਲਾਫ ਬੜਾ ਉਹ ਜ਼ਰੂਰ ਬੋਲ ਬੋਲ ਕੇ ਗਿਆ ਔਰ ਮੈਨੂੰ ਵੀ ਫਿਰ ਇਮੀਡੀਏਟਲੀ ਇੱਥੇ ਰੈਲੀ ਰੱਖਣੀ ਪੈ ਗਈ। ਚਾਰ ਦਿਨਾਂ ਦੇ ਵਿੱਚ ਇਹਨਾਂ ਭੈਣ ਭਰਾਵਾਂ ਨੇ ਇੱਕ ਰੈਲਾ ਬਣਾ ਕੇ ਰੱਖ ਦਿੱਤਾ ਔਰ ਸਰ, ਅਸੀਂ ਇਹੋ ਜਿਹਾ ਇੱਥੇ ਮਾਹੌਲ ਬਣਾ ਦਾਂਗੇ, ਸੁਖਬੀਰ ਬਾਦਲ ਤਾਜ ਹੋਟਲ ਤੋਂ ਪਰਾਂ ਪਰਾਂ ਚੱਲ ਜੂ ਸਰ, ਮਜੀਠੇ ਨਹੀਂ ਵੜੂਗਾ। ਇਹੋ ਜਿਹਾ ਮਾਹੌਲ ਬਣਾ ਦਾਂਗੇ ਔਰ ਇਹਨਾਂ ਲੋਕਾਂ ਦੇ ਸਿਰ ਤੇ ਬਣਾ ਦਾਂਗੇ। ਸਰ, ਤੁਹਾਡਾ ਜਿੰਨਾ ਧੰਨਵਾਦ ਕਰ ਸਕਾਂ ਓਨਾ ਥੋੜਾ। ਮੈਂ ਜਦੋਂ ਹਲਕਾ ਇੰਚਾਰਜ ਲੱਗਾ, ਮੈਂ ਇਹਨਾਂ ਲੋਕਾਂ ਨੂੰ, ਆਪਣਿਆਂ ਨੂੰ, ਭੈਣ ਭਰਾਵਾਂ ਨੂੰ ਪਿੰਡ ਪਿੰਡ ਜਾ ਕੇ ਦੱਸਿਆ। ਮੈਂ ਮੈਂ ਸਰ ਨੂੰ ਜਿੱਥੇ ਧੰਨਵਾਦ ਕਰਨ ਵਾਸਤੇ ਗਿਆ ਤੇ ਮੈਨੂੰ ਉਹਨਾਂ ਨੇ ਕੋਲ ਬਿਠਾ ਕੇ ਗੱਲ ਕਹੀ ਸੀ ਕਿ ਤੈਨੂੰ ਤੇਰੇ ਹਲਕੇ ਵਾਸਤੇ ਕਿਹੜੇ ਕੰਮ ਚਾਹੀਦੇ ਨੇ? ਤੇ ਸਰ, ਸਾਡੀਆਂ ਇੱਥੇ ਦਸ ਸਾਲ ਤੋਂ ਸੜਕਾਂ ਦਾ ਬੜਾ ਮਾੜਾ ਹਾਲ ਸੀ, ਕਿਉਂਕਿ ਪਿਛਲੇ ਪੰਜ ਸਾਲ ਕਾਂਗਰਸ ਦੇ ਉਹ ਚਾਚੇ ਭਤੀਜੇ ਦੇ ਸੀ ਸਰ, ਚਾਚੇ ਭਤੀਜੇ। ਭਤੀਜਾ ਚਾਹੁੰਦਾ ਸੀ ਇੱਥੇ ਡਿਵੈਲਪਮੈਂਟ ਨਾ ਹੋਵੇ, ਕਾਂਗਰਸ ਖੜੀ ਨਾ ਹੋਵੇ ਤੇ ਮੈਂ ਫੇਰ ਇੱਥੋਂ ਜਿੱਤ ਕੇ ਚੱਲ ਜਾ। ਪਰ ਸਰ, ਰੱਬ ਬੜਾ ਬੇਅੰਤ ਆ, ਉਸ ਗੁਰੂ ਨੇ ਕਿਰਪਾ ਕੀਤੀ, ਇਹ ਸਮਾਂ ਆਉਣਾ ਸੀ ਤੇ ਜਿਸ ਦਿਨ ਮੈਂ ਤੁਹਾਡੇ ਕੋਲ ਸੜਕਾਂ ਲੈ ਕੇ ਗਿਆ, ਮੈਂ ਸਰ ਜਦੋਂ ਤੁਹਾਡੇ ਦਫ਼ਤਰੋਂ ਨਿਕਲਿਆ, ਮੈਂ ਗਦਗਦ ਹੋ ਗਿਆ ਔਰ ਮੈਂ ਇਹਨਾਂ ਲੋਕਾਂ ਨੂੰ ਕੱਲੇ ਕੱਲੇ ਨੂੰ ਫੋਨ ਮਾਰ ਕੇ ਦੱਸਿਆ, ਮੈਂ ਮਿੱਤਰੋ, ਜਿਹੜੀ ਜਿਹੜੀ ਤੁਸੀਂ ਮੈਨੂੰ ਸੜਕ ਲਿਖਾਈ ਸੀ, ਇੱਕ ਵੀ ਸੜਕ ਆ ਜਿਹੜੀ ਨਹੀਂ ਰਹਿਣ ਦਿੱਤੀ, ਜਿਹੜੀ ਸੀਐਮ ਸਾਹਿਬ ਨੇ ਪਾਸ ਨਹੀਂ ਕੀਤੀ। ਔਰ ਵੱਡੇ ਪੱਧਰ ਤੇ ਸਰ ਸਾਡੇ ਇੱਥੇ ਸੜਕਾਂ ਦਾ ਕੰਮ ਚੱਲ ਰਿਹਾ, ਪੰਚਾਇਤਾਂ ਦੇ ਕੰਮ ਜਿਹੜੇ ਸਾਰੇ ਇੱਥੇ ਚੱਲ ਰਹੇ ਨੇ। ਹੁਣ ਤੁਹਾਨੂੰ ਬੇਨਤੀ ਕਰਨ ਵਾਸਤੇ ਮੈਂ ਕਹਿਣ ਲੱਗਾ, ਕਿਉਂਕਿ ਤੁਸੀਂ ਸਾਡੇ ਲਈ ਰੱਬ ਹੋ, ਤੁਸੀਂ ਸਾਡੇ ਲਈ ਰੱਬ ਹੋ, ਤੇ ਮੇਰੇ ਬਜ਼ੁਰਗ ਕਹਿੰਦੇ ਨੇ, ਰੱਬ ਤੋਂ ਜਿੰਨਾ ਮੰਗ ਲਈਏ ਉਨਾ ਥੋੜਾ। ਸੋ ਇਸ ਕਰਕੇ ਅੱਜ ਮੈਂ ਤੁਹਾਡੇ ਕੋਲ ਇੱਕ ਦੋ ਛੋਟੀਆਂ ਛੋਟੀਆਂ ਮੰਗਾਂ ਰੱਖਣੀਆਂ, ਮੇਰੇ ਇਹ ਇਲਾਕੇ ਦੀਆਂ ਮੰਗਾਂ ਨੇ, ਕਿਉਂਕਿ ਇਹ ਜਿੰਨੇ ਭੈਣ ਭਰਾ ਬੈਠੇ ਆ, ਇਹ ਸਭ ਸਾਰੇ ਮਜੀਠੇ ਦੇ, ਮਜੀਠੇ ਤੋਂ ਬਾਹਰ ਹੀ ਕੋਈ ਨਹੀਂ। ਕੋਈ ਸੱਜਣ ਮਿੱਤਰ ਅਖਬਾਰ ਤੇ ਪੇਪਰ 'ਤੇ ਪੜ੍ਹ ਕੇ ਆ ਗਿਆ ਹੋਵੇ ਤਾਂ ਉਹਦੀ ਮੈਂ ਗਰੰਟੀ ਨਹੀਂ ਦਿੰਦਾ। ਸੋ ਇਹ ਸਾਰੇ ਮਜੀਠੇ ਵਾਲੇ ਨੇ। ਮੇਰੇ ਇੱਥੇ ਇੱਕ ਬਹੁਤ ਵੱਡੀ ਮੰਗ ਹੈ ਸਰ, ਸਾਡੇ ਇੱਥੇ ਕਾਲਜ ਨਹੀਂ ਹੈਗਾ। ਸਾਡੇ ਹਲਕੇ ਨੂੰ ਇੱਕ ਕਾਲਜ ਦੀ ਲੋੜ ਆ। ਕਿਰਪਾ ਕਰਿਓ, ਇੱਕ ਕਾਲਜ ਸਾਨੂੰ ਜ਼ਰੂਰ ਦਿਓ, ਜਗ੍ਹਾ ਦਾ ਅਸੀਂ ਜਿਹੜਾ ਮਸਲਾ ਹੱਲ ਕਰ ਦਿਆਂਗੇ। ਔਰ ਦੂਜੀ ਗੱਲ ਸਰ, ਅੱਜ ਜਿੱਥੇ ਮੰਡੀ ਦੇ ਵਿੱਚ ਬੈਠੇ ਆ, ਇਹ ਮਜੀਠਾ ਕਸਬਾ ਹੈ ਔਰ ਸਰ ਇੱਥੋਂ ਦੀ ਪੰਦਰਾਂ ਹਜ਼ਾਰ ਵੋਟ ਆ ਔਰ ਬਹੁਤ ਇੱਥੋਂ ਦੇ ਲੋਕ ਜਿਹੜੇ ਭੈਣ ਭਰਾ ਧੜਾ ਧੜ ਸਾਡੇ ਨਾਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ। ਸਰ, ਇੱਥੋਂ ਦੀ ਇੱਕ ਮੰਗ ਰੱਖੂੰਗਾ ਸਰ, ਇਹ ਬਹੁਤ ਵੱਡਾ ਕਸਬਾ, ਇੱਕ ਵੀ ਪਾਰਕ ਨਹੀਂ ਸਰ ਇੱਥੇ ਹੈਗਾ, ਕਿਤੇ ਸੌ ਗਜ ਦਾ ਪਾਰਕ ਵੀ ਇੱਥੇ ਨਹੀਂ ਹੈਗਾ। ਤੇ ਮੇਰੀ ਬੇਨਤੀ।
ਹੈ, ਮੈਂ ਹੋਰ ਮੰਗਣੀ ਮੰਗਣੀ ਮਜੀਠੇ ਵਾਸਤੇ ਮੈਨੂੰ ਇੱਕ ਦੋ ਏਕੜ ਦਾ ਪਾਰਕ ਬਣਾ ਦਿਓ ਤੇ ਸਰ ਜਗ੍ਹਾ ਵੀ ਲੈ ਕੇ ਦੇਣੀ ਪੈਣੀ ਜੇ, ਇਹ ਤੁਹਾਨੂੰ ਬੇਨਤੀ ਆ। ਔਰ ਮੈਂ ਸਰ ਵੈਸੇ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ, ਤੁਸੀਂ ਮੈਨੂੰ ਸੜਕਾਂ ਤੋਂ ਨਾ ਨਹੀਂ ਕੀਤੀ, ਪਰ ਮੇਰੇ ਇਲਾਕੇ ਦੇ ਵਿੱਚ ਕੁਝ ਕੁ ਸੜਕਾਂ ਇਹੋ ਜਿਹੀਆਂ, ਮੈਂ ਆਪਣੇ ਸਰਪੰਚ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਸਾਰਿਆਂ ਨੇ ਸਲਾਹ ਕੀਤੀ, ਸਾਰਿਆਂ ਦਾ ਸਰ ਅਸੀਂ ਅੰਕੜਾ ਕੱਢਿਆ, ਪਰ ਜੇ ਉਹ ਗੱਲ ਕਰਾਂ ਤੇ ਬਹੁਤ ਲੰਬੀ ਵਾਰ ਹੋ ਜਾਂਦੀ ਆ। ਅਖੀਰਲੀ ਮੰਗ ਆ ਸਰ, ਮੇਰੀ ਅਖੀਰਲੀ ਮੰਗ ਆ, ਮੈਨੂੰ ਪੰਜਾਹ ਕਿਲੋਮੀਟਰ ਨਵੀਆਂ ਸੜਕਾਂ ਦਿੱਤੀਆਂ ਜਾਣ। ਔਰ ਮੈਂ ਇੰਨੀ ਕੀ ਬੇਨਤੀ ਕਰੂੰਗਾ, ਬਾਕੀ ਤੁਹਾਡੀ ਕਿਰਪਾ ਦੇ ਨਾਲ ਵੀਹ ਸੌ ਸਤਾਈ ਦੇ ਵਿੱਚ ਉਸ ਤੋਂ ਬਾਅਦ ਆਪਣੀ ਸਰਕਾਰ ਦੁਬਾਰਾ ਬਣ ਜਾ ਰਹੀ ਆ ਤੇ ਬਾਕੀ ਮੰਗਾਂ ਸਰ ਮੈਂ ਤੁਹਾਡੇ ਕੋਲ ਵੀਹ ਤੋਂ ਸਤਾਈ ਤੋਂ ਬਾਅਦ ਮੰਗ ਲੂੰਗਾ। ਇੰਨੀਆਂ ਮੇਰੀਆਂ ਤਿੰਨ ਬੇਨਤੀਆਂ ਜਿਹੜੀਆਂ ਮੇਰੀਆਂ ਬਹੁਤ ਜ਼ਰੂਰੀ ਸੀ, ਉਹ ਪ੍ਰਵਾਨ ਕਰਿਓ। ਸਰ ਮੈਂ ਤੁਸੀਂ ਮੇਰੀ ਆ ਸਰਪੰਚ ਸਾਹਿਬ ਨੂੰ, ਸਾਡੇ ਇੱਥੋਂ ਦੇ ਬਹੁਤ ਮਸ਼ਹੂਰ ਕਵੀ ਕਵੀ ਸ਼ਾਹ ਮੁਹੰਮਦ ਜੀ ਪਿੰਡ ਵਡਾਲੇ ਤੋਂ ਹੋਏ ਨੇ, ਉਹਨਾਂ ਦੀ ਛੋਟੀ ਜਿਹੀ ਇੱਕ ਮੰਗ ਆ, ਉਹ ਕਹਿੰਦੇ ਕਿ ਉਹਨਾਂ ਦੇ ਨਾਂ ਤੇ ਵੀ ਸਾਡੇ ਨਗਰ ਵਾਸਤੇ ਕੋਈ ਨਾ ਕੋਈ ਵਧੀਆ ਤਰੀਕੇ ਦੀ ਇੱਕ ਜਿਹੜੀ ਲਾਇਬ੍ਰੇਰੀ ਆ, ਉਹ ਸਾਨੂੰ ਵਡਾਲੇ ਪਿੰਡ ਦਿੱਤੀ ਜਾਵੇ। ਮੈਂ ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨੀਆਂ ਸੀ। ਔਰ ਮਜੀਠੇ ਦੀ ਸਰ ਇਲੈਕਸ਼ਨ ਆ ਰਹੀ ਆ ਸਾਡੀ ਐਮਸੀ ਦੀ ਆ ਫਰਵਰੀ ਦੇ ਵਿੱਚ, ਇਹ ਵੀ ਮੈਂ ਬੇਨਤੀ ਤੁਹਾਨੂੰ ਬਾਅਦ ਚ ਦੱਸ ਦੂੰਗਾ, ਕੋਈ ਛੋਟੇ ਮੋਟੇ ਕੰਮ ਨੇ, ਉਹ ਵੀ ਸਰ ਕਰ ਦਿਓ, ਪਾਰਕ ਦੀ ਜ਼ਰੂਰ ਖਿਆਲ ਰੱਖਿਓ। ਹੁਣ ਮਜੀਠੇ ਵਾਲਿਓ, ਮੈਂ ਇੱਕ ਜੈਕਾਰਾ ਲਾਉਣਾ ਤੇ ਦੋਵੇਂ ਬਾਹਾਂ ਖੜੀਆਂ ਕਰਕੇ ਅੱਜ ਸੀਐਮ ਸਾਹਿਬ ਨੂੰ ਦੱਸ ਦੇਣਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਤੁਹਾਡੇ ਨਾਲ ਚਟਾਨ ਵਾਂਗ ਖੜੇ ਆ। ਬੋਲੇ ਸੋ ਨਿਹਾਲ! ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।